ਹਾਂਜੀ, ਸਤਿ ਸ੍ਰੀ ਅਕਾਲ ਵੀਰੋ, ਅਸੀਂ ਬਿੱਟੂ ਟੈਲੀਕਾਮ ਕੋਲਿਆਂ ਵਾਲੀ ਤੋਂ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੀਰੀਜ਼ 9 ਦੀਆਂ ਵਾਚਾਂ, ਜੋ ਕਿ ਬਹੁਤ ਹੀ ਸ਼ਾਨਦਾਰ ਵਾਚਾਂ ਨੇ ਤੇ ਜਿਨ੍ਹਾਂ ਦਾ ਪ੍ਰਾਈਸ ਹੋਵੇਗਾ ਬਾਜ਼ਾਰ ਵਿੱਚ ਨਾਲੋਂ ਬਹੁਤ ਹੀ ਘੱਟ। ਅਸੀਂ ਜੋ ਵੀ ਪ੍ਰਾਈਸ ਬੋਲਾਂਗੇ, ਮਾਡਲ ਬੋਲ ਕੇ ਬੋਲਾਂਗੇ ਵੀ ਤੁਸੀਂ ਹੋਰ ਵੀ ਕਿਤੋਂ ਰੇਟ ਚੈੱਕ ਕਰ ਸਕੋ। ਵੀਰ, ਸਾਡਾ ਰੇਟ ਬਹੁਤ ਹੀ ਘੱਟ ਹੋਵੇਗਾ। ਆਹ ਚੈੱਕ ਕਰੋ, ਸਭ ਤੋਂ ਪਹਿਲਾਂ 9 ਸੀਰੀਜ਼ ਦਾ ਮਾਡਲ ਆਇਆ T900 Pro Max। ਇਹ ਅਸੀਂ ਓਨਲੀ ਦਿੰਦੇ ਹਾਂ 500 ਰੁਪਏ ਦੀ ਸੀਰੀਜ਼ 9 ਦੀ ਵਾਚ। ਤੁਸੀਂ ਵਾਚ ਦੀ ਕੁਆਲਿਟੀ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਕੁਆਲਿਟੀ ਹੈ। ਬਾਕੀ ਤੁਸੀਂ ਇਹਨਾਂ ਦੇ YouTube ਤੇ ਰਿਵਿਊ ਵੀ ਵੇਖ ਸਕਦੇ ਹੋ। ਉਸ ਤੋਂ ਬਾਅਦ ਸੀਰੀਜ਼ 9 ਦੀ S9 Max, ਇਹ ਵੀ ਇੱਕ ਬਹੁਤ ਵਧੀਆ ਵਾਚ ਹੈ, ਆਲਵੇਜ਼ ਔਨ, 24 ਘੰਟੇ ਆਲਵੇਜ਼ ਔਨ। ਇਸ ਦਾ ਪ੍ਰਾਈਸ ਹੈ ਓਨਲੀ 650 ਰੁਪਇਆ। ਉਸ ਤੋਂ ਬਾਅਦ ਇੱਕ ਸੀਰੀਜ਼ 9 ਦੀ ਆਹ ਵਾਚ ਆਈ ਹੈ X90, ਇਸ ਵਿੱਚ ਦੋ ਸਟੈਪ ਨੇ, ਸੈਕੰਡ ਜਨਰੇਸ਼ਨ X90, ਇਸ ਦਾ ਪ੍ਰਾਈਸ ਅਸੀਂ ਦੇਵਾਂਗੇ ਓਨਲੀ 700 ਰੁਪਇਆ। ਉਸ ਤੋਂ ਬਾਅਦ ਸੀਰੀਜ਼ 9 ਦੀ ਡਬਲ ਸਟੈਪ ਵਾਲੀ ਤੇ ਬਹੁਤ ਹੀ ਸ਼ਾਨਦਾਰ ਵਾਚ ਤੇ ਇਸ ਦਾ ਐਪਲ ਵਰਗੀ ਓਰੀਜਨਲ ਦੀ ਕਾਪੀ ਬਿਲਕੁਲ ਸੀਰੀਜ਼ 9 ਦੀ, ਇਸ ਦਾ ਅਸੀਂ ਤੁਹਾਨੂੰ ਪ੍ਰਾਈਸ ਦੇਵਾਂਗੇ ਓਨਲੀ 950 ਰੁਪਇਆ। ਇੱਕ ਆ ਜੋ ਸੈਂਸਰ ਵੀ ਵਰਕ ਕਰਦਾ ਹੈ, ਓਰੀਜਨਲ ਦੀ ਕਾਪੀ ਬਿਲਕੁਲ, ਇਸ ਦਾ ਵੀ ਤੁਹਾਨੂੰ ਪ੍ਰਾਈਸ ਦੇਵਾਂਗੇ, ਸੀਰੀਜ਼ 9 ਦੀ ਵਾਚ ਹੈ ਵਾਈਟ ਬਾਕਸ ਵਾਲੀ, ਇਸ ਦਾ ਤੁਹਾਨੂੰ ਪ੍ਰਾਈਸ ਦੇਵਾਂਗੇ ਅਸੀਂ 1050 ਰੁਪਏ। ਤੇ ਉਸ ਤੋਂ ਬਾਅਦ ਸੀਰੀਜ਼ 9 ਦੀ YX model, ਇਹ ਘੜੀ ਦੀ ਕੁਆਲਿਟੀ ਬਹੁਤ ਵਧੀਆ ਹੈ ਤੇ ਇਸ ਦਾ ਵੀ ਪ੍ਰਾਈਸ ਅਸੀਂ ਦੇਣਾ ਓਨਲੀ 1150 ਰੁਪਈਆ। ਵੀਰ, ਜੋ ਵੀ ਪ੍ਰਾਈਸ ਦਿੰਦੇ ਆ, ਬਹੁਤ ਹੀ ਘੈਂਟ ਪ੍ਰਾਈਸ ਦਿੰਦੇ ਆ। ਇਸ ਤੋਂ ਘੱਟ ਤੁਹਾਨੂੰ ਕਦੋਂ ਵੀ ਨਹੀਂ ਮਿਲ ਸਕਦੀਆਂ, ਕਿਉਂਕਿ ਪ੍ਰਾਈਸ ਸਾਡਾ ਬਹੁਤ ਹੀ ਘੈਂਟ ਹੁੰਦਾ। ਨਾਲੇ ਟੌਪ ਦੇ ਮਾਡਲ ਪਏ ਨੇ ਵੀਰੇ, ਇਹ ਤਾਂ ਡੈਮੋ ਰੱਖੇ ਨੇ, ਕੁਆਲਿਟੀ ਸਟਾਕ ਸਾਡੇ ਕੋਲ ਕਾਫੀ ਪਿਆ ਹੈ। ਇੱਕ ਆਈ ਹੈ ਸੀਰੀਜ਼ 9 ਦੀ BK9, ਇਸ ਦਾ ਪ੍ਰਾਈਸ ਵੀ ਸਾਰੀ ਓਨਲੀ ਹੈਗਾ ਹੈ 1250 ਰੁਪਇਆ। ਵੀ ਸਾਡੀ ਦੁਕਾਨ ਤੇ ਤੁਸੀਂ ਵਿਜ਼ਿਟ ਕਰੋ, ਜੇ ਤੁਸੀਂ ਨਹੀਂ ਆ ਸਕਦੇ, ਆਨਲਾਈਨ ਵੀ ਅਸੀਂ ਪ੍ਰੋਵਾਈਡ ਕਰਾ ਸਕਨੇ ਆ। ਸਾਡਾ ਰੇਟ ਵੀ ਬਹੁਤ ਸ਼ਾਨਦਾਰ ਹੁੰਦਾ। ਸੀਰੀਜ਼ 9 ਟੌਪ ਕੁਆਲਿਟੀ ਦੀ ਵਾਚਾਂ, ਨਾਲੇ ਬਿਲਕੁਲ ਨਿਊ ਮਾਡਲ ਨੇ, ਇਹ ਨਹੀਂ ਕੋਈ ਪੁਰਾਣੇ ਮਾਡਲ ਨੇ, ਬਿਲਕੁਲ ਨਿਊ ਮਾਡਲ ਨੇ। ਤੁਸੀਂ ਇੱਕ ਵਾਰ ਸਾਡੀ ਦੁਕਾਨ ਤੇ ਵਿਜ਼ਿਟ ਕਰੋ ਜਾਂ ਸਾਨੂੰ ਫੋਨ ਕਰੋ ਵੀ ਤੁਹਾਨੂੰ ਅਸੀਂ ਹਰੇਕ ਹੀ ਚੀਜ਼ ਦਿਆਂਗੇ ਬਹੁਤ ਹੀ ਘੱਟ ਪ੍ਰਾਈਸ ਵਿੱਚ, ਨਾਲੇ ਨਿਊ ਮਾਡਲ, ਤੇ ਪੂਰੀ ਸੁਣਵਾਈ ਕਰਾਂਗੇ। ਜੇ ਤੁਹਾਡੀ ਕੋਈ ਮਾੜੀ ਮੋਟੀ ਕਮੀ ਹੁੰਦੀ ਹੈ, ਉਹ ਵੀ ਅਸੀਂ ਤੁਹਾਨੂੰ ਚੇਂਜ ਕਰਕੇ ਦਿਆਂਗੇ। ਬਾਕੀ ਸਾਡੇ ਕੋਲ ਹੋਰ ਵੀ ਕੁਆਲਿਟੀ ਬਹੁਤ ਹੁੰਦੀ ਹੈ। Thank you ਵੀਰੇ, ਸਾਡੀ ਦੁਕਾਨ ਤੇ ਆਉਣ ਦਾ ਧੰਨਵਾਦ। ਖੇਚਲ ਕਰੋ ਤੇ ਸਾਡੇ ਚੈਨਲ Khaas Bande ਨੂੰ ਫੋਲੋ ਕਰ ਲਓ, ਜਾਂ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ।